ਸਰ 2017 ਦਾ ਕਰਨ ਡਿਆ ਨਸ਼ਾ ਤੇ ਹੁਣ ਮੈਂ ਜਾ ਕੇ ਛੱਡਿਆ ਜੀ।
ਇੱਥੇ ਕਿੱਦਾਂ ਆਏ ਫਿਰ?
ਸਰ, ਇੱਥੇ ਨਾ ਮੈਨੂੰ ਇਹ ਇੱਥੇ ਗੁਰਦਾਸਪੁਰ ਦੇ ਹੈ ਇਹ SHO ਸਾਹਿਬ ਗੁਰਮੀਤ ਸਿੰਘ ਜੀ ਹੈਗੇ ਆ, ਮੈਨੂੰ ਉਹਨਾਂ ਨੇ ਇੰਨਾ ਕੁ ਮੋਟੀਵੇਟ ਕੀਤਾ ਨਾ ਇੱਥੇ ਆ ਕੇ। ਸਰ, ਮੈਂ ਉਹਨਾਂ ਦਾ ਇੰਨਾ ਕੁ ਧੰਨਵਾਦ ਕਰਨਾ ਚਾਹੁੰਦਾ ਵਾਂ ਕਿ ਉਹਨਾਂ ਨੇ ਮੈਨੂੰ ਇੰਨੀ ਦਲਦਲ ਦੇ ਵਿੱਚੋਂ ਕੱਢਿਆ। ਕੋਈ ਵੀ ਸਰ ਅੱਜ ਕੱਲ੍ਹ ਕੋਈ ਨਹੀਂ ਕੱਢਦਾ, ਤੁਹਾਨੂੰ ਵੀ ਪਤਾ ਇੰਨੀ ਗੱਲ ਦਾ। ਸਰ, ਮੈਂ ਇਹਨਾਂ ਦਾ ਮੈਂ ਕੀ ਆਪਣੇ ਮੂੰਹ ਚੋਂ ਬਿਆਨ ਦੇਵਾਂ। ਸਰ, ਮੈਂ ਉਹਨਾਂ ਦਾ ਇੰਨਾ ਕੁ ਧੰਨਵਾਦ ਕਰਨਾ ਚਾਹੁੰਦਾ ਕਿ ਉਹ ਮੇਰੇ ਰੱਬ ਦੇ ਰੂਪ ਦੇ ਸਮਝ ਕੇ ਆਏ ਆ। ਉਹਨਾਂ ਨੇ ਮੈਨੂੰ ਇੰਨਾ ਕੁ ਇੱਥੇ ਆ ਕੇ ਕਿਹਾ ਕਿ ਨਹੀਂ ਪੁੱਤਰ, ਤੂੰ ਛੱਡ, ਤੇਰੇ ਨਾਲ ਹੈਗੇ ਅਸੀਂ। ਸਰ, ਮੈਨੂੰ ਇੰਨਾ ਹੀ ਹੋਇਆ ਕਿ ਨਹੀਂ, ਮੇਰੇ ਨਾਲ ਹੈਗੇ ਗੁਰਮੀਤ ਸਿੰਘ ਜੀ। ਇਸ ਕਰਕੇ ਸਰ ਮੈਂ ਹੁਣ ਹੌਲੀ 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 ਸਾਰਾ ਕੁਝ ਛੱਡਤਾ। ਮੈਂ ਮੈਡੀਸਿਨ ਖਾਂਦਾ, ਅੱਜ ਵੀ ਮੈਂ ਸਰ ਘਰ ਹੋ ਗਿਆ, ਕੋਈ ਨਸ਼ਾ ਨਹੀਂ ਕੀਤਾ, ਕੁਛ ਨਹੀਂ ਕੀਤਾ। ਫਰੈਸ਼ ਹੋ ਕੇ ਸਿੱਧਾ ਹੀ ਆਪਣਾ ਘਰ ਇੱਥੇ ਆਇਆ, ਫਰੈਸ਼ ਬੋਡੀ ਸਿੱਧਾ ਹੀ ਇੱਥੇ ਆਇਆ ਜੀ।
ਬਾਕੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਸਰ, ਮੈਂ ਤੇ ਇੰਨਾ ਹੀ ਕਹਿਣਾ ਚਾਹੁੰਦਾ ਵਾਂ ਕਿ ਜਿੰਨੇ ਵੀ ਮੇਰੇ ਵੀਰ ਭਰਾ ਹੈਗੇ ਆ, ਜਿਹੜੇ ਮਨੋਂ ਦਿਲੋਂ ਛੱਡਣਾ ਚਾਹੁੰਦੇ ਆ, ਉਹ ਇੱਥੇ ਆ ਕੇ ਰੈੱਡ ਕਰਾਸ ਬੱਬੇ ਵਾਲੀ ਰੋਡ ਤੇ ਹੈ ਇਹ ਸੈਂਟਰ ਸ਼੍ਰੀ ਇਹ ਕੀ ਨਾਮ ਦਾ ਰਮੇਸ਼ ਮਹਾਜਨ ਜੀ ਦਾ, ਉੱਥੇ ਆ ਕੇ ਜ਼ਰੂਰ ਵਿਜ਼ਿਟ ਕਰਨ। ਇੱਥੇ ਆ ਕੇ ਇੱਕ ਵਾਰੀ ਜ਼ਰੂਰ ਵੇਖਣ ਕਿ ਕੀ ਹਿਸਾਬ ਇੱਥੇ, ਬਾਕੀ ਸੈਂਟਰਾਂ ਨਾਲੋਂ ਉੱਥੇ ਇੰਨਾ ਹੈ ਨਹੀਂ ਆ। ਇੱਥੇ ਸਰ ਰੋਟੀ ਪਾਣੀ ਇੰਨਾ ਵਧੀਆ ਮਿਲਦਾ ਹੈ ਕਿ ਮੈਮ ਕਾਉਂਸਲਿੰਗ ਕਰਦੇ ਆ, ਠੀਕ ਹੈ। ਫਿਰ ਸਰ ਇੰਨਾ ਸਾਰੇ ਇੰਨਾ ਮੋਟੀਵੇਟ ਕਰਦੇ ਆ। ਇੱਕ ਡੋਲੀ ਮੈਮ ਆ, ਸਵੇਰੇ ਯੋਗਾ ਕਰਾਉਂਦੇ ਆ, ਸਵੇਰੇ ਜਲਦੀ ਉੱਠ ਕੇ ਆਪਣਾ ਧਿਆਨ ਭਟਕਾਉਂਦੇ ਨਹੀਂ ਸਾਡਾ, ਲਾਉਂਦੇ ਰਹਿੰਦੇ ਕਿ ਮਨ ਲੱਗਾ ਰਵੇ ਕਿ ਉਹ ਚਿੱਟੇ ਵੱਲ ਮਨ ਨਾ ਜਾਵੇ ਸਾਡਾ।
ਮਾਨਯੋਗ DGP ਸਾਹਿਬ ਤੇ ਸਾਡੇ SSP Gurdaspur Harish Dayama ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਰੈੱਡ ਕਰਾਸ ਦੇ ਵਿੱਚ ਡੀ ਐਡਿਕਸ਼ਨ ਸੈਂਟਰ ਹੈ, ਉੱਥੇ ਅੱਜ ਅਸੀਂ ਜਿਤਨਾ ਤਿੰਨ ਬੱਚਿਆਂ ਨੂੰ ਦਾਖਲ ਕਰਵਾ ਰਹੇ ਹਾਂ, ਜਿਹਦੇ ਵਿੱਚ ਕੁਝ ਈ ਰਿਕਸ਼ਾ ਦੇ ਵਿੱਚ ਬੈਠ ਕੇ ਕਰ ਰਹੇ ਸੀਗੇ, ਤੇ ਉਹਨਾਂ ਨੂੰ ਹੁਣ ਇੱਥੇ ਡੀ ਐਡਿਕਸ਼ਨ ਸੈਂਟਰ ਵਿੱਚ ਦਾਖਲ ਕਰਵਾ ਕੇ ਵੀ ਉਹਨਾਂ ਦਾ ਨਸ਼ਾ ਛੁਡਾਇਆ ਜਾ ਸਕੇ ਤੇ ਉਹਨਾਂ ਨੇ ਵੀ ਪ੍ਰਣ ਕੀਤਾ ਵੀ ਅਸੀਂ ਅੱਗੇ ਤੋਂ ਨਸ਼ਾ ਨਹੀਂ ਕਰਾਂਗੇ ਤੇ ਚੰਗੇ ਜੀਵਨ ਨੂੰ ਬਤੀਤ ਕਰਾਂਗੇ। ਇੱਥੇ ਸਾਡੇ ਵੱਲੋਂ ਰਮੇਸ਼ ਅੰਕਲ ਜੀ ਦਾ ਬਹੁਤ ਜ਼ਿਆਦਾ ਸਹਿਯੋਗ ਆ ਜੀ, ਜਿਹੜਾ ਸਾਨੂੰ ਫ੍ਰੀ ਆਫ ਕਾਸਟ ਇੱਥੇ ਇਹਨਾਂ ਨੂੰ ਦਾਖਲ ਕਰਕੇ ਇਹਨਾਂ ਨੂੰ ਨਸ਼ਾ ਛਡਾਉਂਦੇ ਨੇ, ਇਹਨਾਂ ਨੂੰ ਮੈਡੀਟੇਸ਼ਨ ਕਰਾਉਂਦੇ ਨੇ, ਇਹਨਾਂ ਦਾ ਖਾਣ ਪੀਣ ਦਾ ਖਿਆਲ ਰੱਖਦੇ ਨੇ ਅਤੇ ਹੋਰ ਵੀ ਸਾਰਾ ਇਹਨਾਂ ਨੂੰ ਲੁੱਕ ਆਫਟਰ ਕਰਦੇ ਨੇ।
ਜਾਂ ਹੋਰ ਵੀ ਜਿਹੜੇ ਹੈਗੇ ਨੇ ਜਿਹੜੇ?
ਦੇਖੋ, ਜੇ ਹੋਰ ਵੀ ਕੋਈ ਨਸ਼ਾ ਐਡਿਕਸ਼ਨ ਪੀਂਦੇ ਨੇ ਚਾਹੇ ਨਸ਼ਾ ਕਰਦੇ, ਉਹ ਸਾਡੇ ਕੋਲ ਆਉਣ, ਅਸੀਂ ਉਹਨਾਂ ਨੂੰ ਦਾਖਲ ਕਰਾਵਾਂਗੇ। ਔਰ ਅਸੀਂ ਪ੍ਰਣ ਕੀਤਾ ਵਾ ਵੀ ਅਸੀਂ ਨਸ਼ੇ ਨੂੰ ਹਰ ਹਾਲਤ ਦੇ ਵਿੱਚ ਗੁਰਦਾਸਪੁਰ ਦੇ ਵਿੱਚੋਂ ਖਤਮ ਕਰਾਂਗੇ, ਇਸ ਜੜ੍ਹ ਨੂੰ ਜਿਹੜੀ ਨੂੰ ਅਸੀਂ ਖਤਮ ਕਰਾਂਗੇ। ਔਰ ਜੇ ਕੋਈ ਵੇਚਦਾ ਵਾ ਤਾਂ ਉਹਦੇ ਬਾਰੇ ਸਾਨੂੰ ਕੋਈ ਪਬਲਿਕ ਵੀ ਦੱਸੇ, ਉਸ ਦਾ ਨਾਮ ਗੁਪਤ ਰੱਖਾਂਗੇ ਤੇ ਉਹਨਾਂ ਨੂੰ ਜਿਹੜਾ ਵੇਚਣ ਵਾਲੇ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਪਹੁੰਚਾਵਾਂਗੇ।